ਜਲ ਸਰੋਤ ਵਿਭਾਗ ਦੇ ਸੂਬਾ ਪ੍ਰਧਾਨ ਜਥੇਬੰਦੀ ਦੇ ਗਹਿਰੀ ਬੁੱਟਰ ਜੀ ਵੱਲੋਂ ਤੇ ਇਹਨਾਂ ਜਥੇ- ਇਹਨਾਂ ਦੀ ਜਥੇਬੰਦੀ ਦੇ ਆਗੂਆਂ ਵੱਲੋਂ ਜੋ ਆਪਣਾ ਪੱਖ ਸਪਸ਼ਟ ਕੀਤਾ ਜਾ ਰਿਹਾ ਹੈ ਕਿ ਪਿਛਲੇ ਲੰਮੇ ਅਰਸੇ ਤੋਂ ਅਸੀਂ ਪੰਜਾਬ ਦੀ ਸਰਕਾਰ ਤੋਂ ਜੋ ਮੰਗਾਂ ਕ੍ਰਿਸ਼ਨ ਕੁਮਾਰ ਕੋਲ ਰੱਖੀਆਂ ਜਾਂ ਪੰਜਾਬ ਦੇ ਮੁੱਖ ਮੰਤਰੀ ਕੋਲ ਰੱਖੀਆਂ, ਉਹਨਾਂ ਮੰਗਾਂ ਦੇ ਵਿੱਚ ਕੋਈ ਆਪਣੀਆਂ ਪ੍ਰਮੋਸ਼ਨਾਂ ਕਰਨ ਦੇ ਮਸਲੇ ਨਹੀਂ, ਉਹਨਾਂ ਮੰਗਾਂ ਦੇ ਵਿੱਚ ਆਪਣੀਆਂ ਤਨਖਾਹਾਂ ਵਧਾਉਣ ਦੇ ਮਸਲੇ ਨਹੀਂ, ਉਹਨਾਂ ਮੰਗਾਂ ਦੇ ਵਿੱਚ ਆਪਣੀਆਂ ਬਦਲੀਆਂ ਨੇੜੇ ਕਰਾਉਣ ਦੇ ਮਸਲੇ ਨਹੀਂ। ਪਰ ਜਦੋਂ ਇਹਨਾਂ ਨੇ ਪੰਜਾਬ ਦੇ ਹਿੱਤ ਵਿੱਚ ਜੋ ਪੰਜਾਬ ਦੀ ਸਰਕਾਰ ਮੁਲਾਜ਼ਮ ਵਿਰੋਧੀ ਤੇ ਪੰਚ- ਪ- ਪੰਜਾਬ ਦੇ ਪੰਜਾਬ ਦੇ ਵਿਰੋਧੀ ਜੋ ਕੁਝ ਇਹਨਾਂ ਤੋਂ ਕਰਵਾ ਰਹੀ ਹੈ, ਉਹ ਸਾਰਾ ਕੱਚਾ ਚਿੱਠਾ ਲੋਕਾਂ ਦੀ ਕਚਹਿਰੀ 'ਚ ਇਹਨਾਂ ਨੇ ਰੱਖਿਆ ਕਿ ਕ੍ਰਿਸ਼ਨ ਕੁਮਾਰ ਜੋ ਜਲ ਸਰੋਤ ਵਿਭਾਗ ਦਾ ਪ੍ਰਿੰਸੀਪਲ ਸੈਕਟਰੀ ਹੈ, ਮੇਰੇ ਸਾਥੀ ਬੋਲਦੇ ਕਹਿ ਰਹੇ ਸੀ ਕਿ ਕੇਂਦਰ ਦੀ ਸਰਕਾਰ ਨੇ ਇਹਨਾਂ ਦੀ ਡਿਊਟੀ ਲਾਈ ਹੈ। ਮੈਂ ਕਹਿਣਾ ਚਾਹੁੰਦਾ, ਇਹ ਕੇਂਦਰ ਨੇ ਲਾਈ ਹੈ ਜਾਂ ਨਹੀਂ ਲਾਈ ਹੈ, ਪਰ ਅੱਜ ਇਹਨਾਂ ਦੀ ਡਿਊਟੀ ਕ੍ਰਿਸ਼ਨ ਕੁਮਾਰ ਦੀ ਪੰਜਾਬ ਦੀ ਸਰਕਾਰ ਨੇ ਲਾਈ ਹੈ। ਜੋ ਕੁਝ ਪੰਜਾਬ ਦਾ ਮੁੱਖ ਮੰਤਰੀ ਜੋ ਝੂਠਾ ਬਿਆਨ ਦੇ ਰਿਹਾ ਕਿ ਮੈਂ ਨਹਿਰੀ ਪਾਣੀ ਕੱਲੇ ਕੱਲੇ ਖੇਤ 'ਚ ਪਹੁੰਚਾਤਾ, ਇਹ ਲੋਕ ਸਭਾ ਦੀਆਂ ਚੋਣਾਂ ਦੇ ਦੌਰਾਨ ਜੋ ਇਹ ਝੂਠ ਬੋਲਦਾ ਰਿਹਾ, ਉਹਨੂੰ ਸੱਚ ਕਰਨ ਵਾਸਤੇ ਜੋ ਇਹਨਾਂ ਮੁਲਾਜ਼ਮਾਂ ਤੇ ਦਬਾਅ ਪਾਇਆ ਜਾ ਰਿਹਾ ਕ੍ਰਿਸ਼ਨ ਕੁਮਾਰ ਵੱਲੋਂ, ਕਹਿੰਦਾ ਜੇਕਰ ਸੱਤਰ ਪਰਸੈਂਟ ਪਾਣੀ ਖੇਤਾਂ ਤੇ ਪਹੁੰਚ ਗਿਆ ਤਾਂ ਰਿਪੋਰਟ ਸਾਨੂੰ ਸੌ ਪਰਸੈਂਟ ਦੀ ਦੇ ਦਿਓ, ਜੇ ਪੱਚੀ ਪਰਸੈਂਟ ਖੇਤ ਤੱਕ ਨਹਿਰੀ ਪਾਣੀ ਗਿਆ ਤਾਂ ਮੈਨੂੰ ਸੱਤਰ ਪਰਸੈਂਟ ਦੀ ਰਿਪੋਰਟਾਂ ਦਿਓ। ਇਹ ਝੂਠੀਆਂ ਰਿਪੋਰਟਾਂ ਦੇ ਕੇ ਕਰਨਾ ਕੀ ਚਾਹੁੰਦੇ ਆ? ਮੇਰੇ ਕਿਸਾਨਾਂ ਦੇ ਆਗੂ ਬੋਲਦੇ ਸਪਸ਼ਟ ਕਰਕੇ ਗਏ ਨੇ, ਪੰਜਾਬੀਓ, ਇਹ ਪੰਜਾਬ ਦੇ ਲੋਕਾਂ ਤੋਂ ਸਾਡਾ ਪਾਣੀ ਖੋਹਣਾ ਚਾਹੁੰਦੇ ਆ। ਇਹ ਵੱਖਰੇ ਸੂਬਿਆਂ ਨੂੰ, ਦੂਜੇ ਗੁਆਂਢੀ ਸੂਬਿਆਂ ਨੂੰ ਪਾਣੀ ਦੇਣਾ ਚਾਹੁੰਦੇ ਆ। ਟੇਢੇ ਢੰਗ ਨਾਲ ਪੰਜਾਬ ਦਾ ਮੁੱਖ ਮੰਤਰੀ ਜੋ ਮਾਨਯੋਗ ਹਾਈ ਕੋਰਟ, ਸੁਪਰੀਮ ਕੋਰਟ 'ਚ ਜੋ ਕੇਸ ਚੱਲਦਾ ਪਾਣੀਆਂ ਦੇ ਮਾਮਲੇ 'ਚ, ਉਹ ਕੇਸ ਨੂੰ ਹਾਰਨਾ ਚਾਹੁੰਦਾ ਹੈ, ਪੰਜਾਬ ਦੇ ਲੋਕਾਂ ਨਾਲ ਧੋਖਾ ਕਰਨਾ ਚਾਹੁੰਦਾ ਹੈ। ਅਸੀਂ ਕਹਿਣਾ ਚਾਹੁੰਦੇ ਹਾਂ ਕਿ ਮੁੱਖ ਮੰਤਰੀ ਸਾਹਿਬ, ਸਵਾ ਦੋ ਸਾਲ ਪਹਿਲਾਂ ਜੋ ਤੂੰ ਝੂਠ ਦੇ ਪਲੰਦੇ ਲੋਕਾਂ ਦੇ ਵਿੱਚ ਰੱਖ ਕੇ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਕਿਸਾਨਾਂ ਨਾਲ, ਪੰਜਾਬ ਦੇ ਮਜ਼ਦੂਰਾਂ ਨਾਲ, ਪੰਜਾਬ ਦੇ ਮੁਲਾਜ਼ਮਾਂ ਨਾਲ ਬਹੁਤ ਵੱਡੇ ਵੱਡੇ ਧੋਖੇ ਕੀਤੇ, ਜਿਹਦਾ ਜਵਾਬ ਤੈਨੂੰ ਲੋਕ ਸਭਾ ਦੀਆਂ ਚੋਣਾਂ 'ਚ ਦੇਤਾ। ਉਹ ਤੇਰਾਂ ਜ਼ੀਰੋ ਦੀ ਗੱਲ ਕਰਨ ਵਾਲਾ ਤਿੰਨ ਤੇ ਆ ਕੇ ਸਿਮਟ ਗਿਆ ਔਰ ਬਾਕੀ ਪੰਜਾਬ ਦੇ ਵਿੱਚ ਬਾਨਵੇਂ ਸੀਟਾਂ ਚੋਂ ਦੋ ਸਾਲ ਪਹਿਲਾਂ ਰਹਿਣ ਵਾਲਾ ਅੱਜ ਤੇਤੀ ਸੀਟਾਂ ਤੇ ਸਿਮਟ ਗਿਆ। ਸਿਰਫ ਤੇਤੀ ਸੀਟਾਂ ਅਸੈਂਬਲੀ ਦੀਆਂ ਪਾਸ ਕਰ ਚੁੱਕਿਆ। ਇਹ ਲੋਕਾਂ ਨੇ ਜਵਾਬ ਦਿੱਤਾ ਤੇਰੀਆਂ ਕਾਲੀਆਂ ਕਰਤੂਤਾਂ ਦਾ। ਗੈਰੀ ਬੁੱਟਰ ਸਾਹਿਬ, ਤੁਸੀਂ ਬਹੁਤ ਇਮਾਨਦਾਰੀ ਨਾਲ ਤੁਹਾਡੀ ਟੀਮ ਲੜਾਈ ਲੜ ਰਹੀ ਹੈ ਔਰ ਪੰਜਾਬ ਦੇ ਲੋਕ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਗੇ। ਅੱਜ ਸਿਰਫ ਧੂਰੀ ਹਲਕੇ ਦੇ ਵਿੱਚ, ਪੰਜਾਬ ਦੇ ਮੁੱਖ ਮੰਤਰੀ ਦੇ ਵਿਧਾਨ ਸਭਾ ਦੇ ਹਲਕੇ ਦੇ ਵਿੱਚ ਤੁਸੀਂ ਜੋ ਗੱਲ ਕਹਿਣੀ ਹੈ ਜਾਂ ਕਹਿਣਾ ਚਾਹੁੰਦੇ ਹੋ, ਮੁੱਖ ਮੰਤਰੀ ਸਾਹਿਬ ਨੂੰ ਬੈਠ ਕੇ ਗੱਲਬਾਤ ਕਰਨੀ ਚਾਹੀਦੀ ਹੈ। ਪਹਿਲੀ ਤੌਰ ਤੇ ਗੱਲਬਾਤ ਤੋਂ ਪਹਿਲਾਂ ਜੋ ਸੌ ਦੇ ਕਰੀਬ ਜੋ ਧੋਖੇ ਨਾਲ ਜੋ ਗਲਤ ਮੁਲਾਜ਼ਮਾਂ ਦੀਆਂ ਚਾਰ ਸੀਟਾਂ ਕੀਤੀਆਂ ਨੇ, ਇਹਨਾਂ ਨੂੰ ਰੱਦ ਕਰਨਾ ਚਾਹੀਦਾ ਹੈ। ਜੋ ਸਾਥੀ ਸਸਪੈਂਡ ਕੀਤੇ ਹੈ, ਉਹਨਾਂ ਨੂੰ ਬਹਾਲ ਕਰਨਾ ਬਣਦਾ ਹੈ। ਬਹਾਲ ਕਰਨ ਤੋਂ ਬਾਅਦ ਤੈਨੂੰ ਇਹ ਪੰਜਾਬੀਆਂ ਦੇ ਵਿਰੋਧੀ, ਪੰਜਾਬ ਦੇ ਵਿਰੋਧੀ ਕ੍ਰਿਸ਼ਨ ਕੁਮਾਰ ਨੂੰ ਇੱਥੋਂ ਦਫਾ ਕਰਨਾ ਬਣਦਾ ਹੈ। ਜਿਵੇਂ ਸਾਡਾ ਸੁਖਜੀਤ ਸਾਥੀ ਕਹਿ ਰਿਹਾ ਸੀ ਕਿ ਜਿੱਥੇ ਕ੍ਰਿਸ਼ਨ ਕੁਮਾਰ ਜਾਂਦਾ ਹੈ, ਉੱਥੇ ਜਾ ਕੇ ਰੈਲੀਆਂ ਮੁਜ਼ਾਹਰੇ ਕਿਉਂ ਹੁੰਦੇ ਨੇ? ਜੇ ਅੱਜ ਜੰਗਲਾਤ ਮਹਿਕਮਾ, ਤਾਂ ਜੰਗਲਾਤ ਮਹਿਕਮੇ 'ਚ ਤਿੰਨ ਮਹੀਨੇ ਹੋ ਗਏ, ਜੋ ਕੱਚੇ ਕਰਮਚਾਰੀ ਨੇ ਉਹਨਾਂ ਨੂੰ ਤਨਖਾਹ ਨਹੀਂ ਮਿਲੀ। ਜੇ ਇਹਨੂੰ ਸਿੱਖਿਆ ਮਹਿਕਮਾ ਦਿੱਤਾ ਤਾਂ ਟੀਚਰਾਂ ਨੂੰ ਪੰਤਾਲੀ ਹਜ਼ਾਰ ਤੋਂ ਘਟਾ ਕੇ ਇਹਨੇ ਦਸ ਹਜ਼ਾਰ ਤੇ ਲੈ ਕੇ ਆਂਦਾ, ਤਨਖਾਹਾਂ ਦੇ ਕੱਟ ਲਾਇਆ। ਅੱਜ ਨਹਿਰੀ ਮਹਿਕਮੇ ਚ ਆਇਆ, ਨਹਿਰੀ ਮਹਿਕਮੇ ਦੇ ਮੁਲਾਜ਼ਮਾਂ ਦੀਆਂ ਸਸਪੈਂਸ਼ਨਾਂ ਔਰ ਟਰਮੀਨੇਸ਼ਨਾਂ ਔਰ ਇਹਨਾਂ ਦੀਆਂ ਬਦਲੀਆਂ ਦੂਰ ਦਰਾਡੇ ਜੋ ਇਹ ਕਰਨ ਲੱਗਿਆ। ਔਰ ਤੁਸੀਂ ਬਹਾਦਰ ਸਾਥੀ ਹੋ, ਤੁਸੀਂ ਪੰਜਾਬ ਦੇ ਉਹ ਸਪੂਤ ਹੋ ਜਿਹੜੇ ਪੰਜਾਬ ਦੇ ਲੋਕਾਂ ਵਾਸਤੇ, ਪਾਣੀਆਂ ਵਾਸਤੇ, ਪੰਜਾਬ ਦੀ ਰਾਖੀ ਵਾਸਤੇ ਲੜਾਈ ਲੜ ਰਹੇ ਹੋ ਔਰ ਤੁਹਾਡੇ ਨਾਲ ਸਮੁੱਚਾ ਪੰਜਾਬ ਖੜੇਗਾ, ਸਮੁੱਚੇ ਪੰਜਾਬ ਦੇ ਕਿਸਾਨ ਤੇ ਮਜ਼ਦੂਰ ਖੜਨਗੇ ਔਰ ਪਾਣੀ ਬਚਾਉਣ ਪਾਣੀਆਂ ਦੇ ਹਾਮੀ ਲੋਕ ਆ ਤੁਹਾਡੀ ਪਿੱਠ ਤੇ ਕਰਨਗੇ। ਮੈਂ ਬਹੁਤਾ ਸਮਾਂ ਨਹੀਂ ਲੈਣਾ। ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਵੱਲੋਂ ਤੁਹਾਨੂੰ ਭਰੋਸਾ ਦਿਵਾਉਂਦੇ ਹਾਂ ਕਿ ਤੁਹਾਡੀ ਹਰ ਮੰਗ ਜਾਇਜ਼ ਹੈ। ਤੁਸੀਂ ਸਮੁੱਚੇ ਪੰਜਾਬੀਆਂ ਦੇ ਮੰਗ ਲੜ ਰਹੇ ਹੋ, ਤੁਸੀਂ ਪੰਜਾਬ ਦੇ ਲੋਕਾਂ ਦੀਆਂ ਮੰਗਾਂ ਲੜ ਰਹੇ ਹੋ, ਇਸ ਕਰਕੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਖੜ ਕੇ ਚੱਲਾਂ ਲਾ ਕੇ ਚੱਲਾਂਗੇ। ਜੈ ਜਨਤਾ, ਜੈ ਸੰਘਰਸ਼ ਲੋਕਾਂ ਦੀ।
ਇਹ ਸਨ ਸਾਥੀ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।